ਜੇਕਰ ਭਾਗੀਰਥ ਜੀ ਦਾ ਹਾਲ ਵਿਸਤਾਰ ਨਾਲ ਆਇਆ ਹੈ ਏਕਰ ਤੇ ਕਈ ਉਪਕਾਰ ਤੇ ਨਾਮਦਾਨ ਦੇ ਕੰਮ ਸੁਲਤਾਨਪੁਰੇ ਹੋਏ ਤੇ ਹੁੰਦੇ ਰਹੇ। ਸ੍ਰੀ ਗੁਰੂ ਨਾਨਕ ਜੀ ਦੀ ਨਿੱਤੀ ਕਿਰਿਆ ਸਵੇਰ ਦੇ ਕੰਮ ਕਾਜ ਤੋਂ ਵਿਹਲੇ ਹੋ ਕੇ ਇਸ ਪ੍ਰਕਾਰ ਸੀ। ਦੁਪਹਿਰੇ ਅੰਨ ਤੋਂ ਵਿਹਲੇ ਹੋ ਕੇ ਕੁਛ ਆਰਾਮ ਦੇ ਮਗਰੋਂ ਸ੍ਰੀ ਗੁਰੂ ਜੀ ਮੋਦੀ ਖਾਨੇ ਦਾ ਬਾਕੀ ਕੰਮ ਮੁਕਾਉਣਾ, ਫੇਰ ਲੌਢੇ ਪਹਿਰ ਦੇ ਮੁੱਕਣ ਵੇਲੇ ਕਿਸੇ ਸੋਹਣੇ ਥਾਂ ਆਨੰਦ ਮੰਗਲਾਚਾਰ ਲੱਗ ਪੈਣੇ। ਕਦੇ ਆਪ ਨੇ ਜੰਗਲੀ ਇਕਾਂਤ ਜਾ ਬੈਠਣਾ, ਕਦੇ ਸਤਸੰਗ ਵਿੱਚ, ਪਰ ਰਾਤ ਹੁੰਦੇ ਹੀ ਪਹਿਰ ਰਾਤ ਗਈ ਤੱਕ ਕੀਰਤਨ ਹੋਣਾ। ਆਪ ਵੀ ਰਤੀ ਦਾਤ ਦਾ ਇਲਾਹੀ ਨਾਦ ਵਾਲਾ ਗਲਾ ਰੱਖਦੇ ਸੇ। ਉੱਠਦੇ ਬਹਿੰਦੇ ਤੁਰਦੇ ਫਿਰਦੇ ਸਤਸੰਗ ਕੇ ਇਕਾਂਤ ਕੀਰਤਨ ਵਿੱਚ ਕੇ ਐਵੇਂ ਬੈਠਿਆਂ ਆਪਣੇ ਪ੍ਰੀਤਮ ਵਾਹਿਗੁਰੂ ਦੇ ਪਿਆਰ ਵਿੱਚ ਕਦੇ-ਕਦੇ ਐਸਾ ਗਾਇਨ ਕਰਦੇ ਕਿ ਮਾਨੋ ਚੱਲਦੇ ਦਰਿਆ ਤੇ ਉੱਡਦੇ ਪੰਛੀ ਸੁਣਨ ਲਈ ਖੜ੍ਹੇ ਹੋ ਜਾਂਦੇ। ਆਪ ਕੰਮ-ਕਾਜ ਕਰਨ, ਘਰ-ਬਾਰੀ ਛਡਾਉਣ, ਪਰ ਗ੍ਰਿਹਸਤੀ ਉਦਾਸ ਦਾ ਨਵਾਂ ਰਸਤਾ ਇੱਥੇ ਰਹਿੰਦਿਆਂ ਬੰਨ੍ਹ ਦਿਖਾਇਆ। ਵਰਤਣ ਜਗਤ ਨਾਲ ਸਾਫ਼ ਸੋਹਣੀ, ਪਰ ਹਿਰਦੇ ਇਸ ਵੱਲੋਂ ਸਹਿਜ ਭਾਅ ਦੀ ਉਦਾਸੀ ਸੀ। ਚਾਉ, ਉਮਾਹ, ਰੰਗ ਰਸ, ਖਿੱਚ ਸਿੱਕ, ਸੱਧਰ, ਸ਼ੌਕ, ਪਿਆਰ ਪ੍ਰੀਤ, ਸਾਰੀ ਵਾਹਿਗੁਰੂ ਚਰਨਾਂ ਵੱਲ। ਰਾਤ ਦਾ ਪਹਿਲਾ ਤੇ ਪਿਛਲਾ ਪਹਿਰ ਤਾਂ ਹਰੀ ਜਸ ਤੇ ਕੀਰਤਨ ਦੇ ਤੇ ਧਿਆਨ ਮਗਨਤਾ ਦੇ ਲੰਘਦੇ ਸਨ। ਕਈ ਵਾਰ ਧੁਰ ਛੱਤੇ ਮਗਨ ਬੈਠਿਆਂ, ਕਈ ਵੇਰ ਜੰਗਲਾਂ ਵਿੱਚ ਰਾਤਾਂ ਫਿਰਦਿਆਂ, ਕਈ ਵੇਰ ਇੱਕ ਥਾਵੇਂ ਸਤਸੰਗ ਵਿੱਚ ਚੁੱਪ ਮਗਨ ਬੈਠਿਆਂ ਲੰਘ ਜਾਣਾ। ਗੱਲ ਕੀ, ਇੱਕ ਰੱਬੀ ਰੰਗ, ਇੱਕ ਅੰਦਰਲਾ ਪਿਆਰ ਪੂਰੇ ਜੋਬਨਾਂ ਵਿੱਚ ਠਾਠਾਂ ਮਾਰਦਾ ਰਹਿੰਦਾ ਸੀ। ਜੇ ਕਦੇ ਆਪ ਦੇ ਥੋੜ੍ਹੇ ਜਿਹੇ ਸਰੀਰਾਂ ਦਾ ਉਧਾਰ ਕਰਨਾ ਹੁੰਦਾ ਤਾਂ ਇਸ ਰੰਗ ਰੂਪ ਵਰਤੋਂ ਵਰਤਾਓ ਤੇ ਦੈਵੀ ਪਿਆਰ ਸਹਿਜ ਰੰਗ ਦਾ ਇਸੇ ਤਰ੍ਹਾਂ ਟੁਰਿਆ ਰਹਿੰਦਾ। ਪਰ ਜਗਤ ਜਲ ਰਿਹਾ ਸੀ। ਦੁੱਖ ਦੀ ਝੀਣੀ ਬਾਣ ਉੱਠ ਅਸਮਾਨਾਂ ਤੱਕ ਅੱਪੜਦੀ ਸੀ। ਇਸ ਕਰਕੇ ਕਈ ਵਾਰ ਆਪ ਦੱਬ ਉੱਠਦੇ ਸੇ ਤੇ ਜਗਤ ਲਈ ਅਰਦਾਸ ਕਰਦੇ। ਉਹ ਜਗਤ ਦੇ ਉਧਾਰ ਦੀ ਰੱਬੀ ਰਮਜ, ਜੋ ਉਹਨਾਂ ਦੇ ਸਰੀਰਕ ਜੀਵਨ ਦੀ ਕਣੀ ਵਿੱਚ ਕਣੀ ਬਣ ਕੇ ਰਲੀ ਪਈ ਸੀ, ਉਹਨਾਂ ਨੂੰ ਉਦਾਸੀਆਂ ਪਿਆ ਕਰਦੀ ਸੀ। ਇੱਕ ਸ਼ਾਂਤਮਈ ਦਿਲਗੀਰੀ ਛਾ ਜਾਇਆ ਕਰਦੀ ਸੀ ਤੇ ਆਪ ਅਰਦਾਸ ਵਿੱਚ ਆ ਕੇ ਕਿੰਨਾ ਕਿੰਨਾ ਚਿਰ ਸਾਈਂ ਦੇ ਚਰਨਾਂ ਵਿੱਚ ਪਏ ਰਿਹਾ ਕਰਦੇ ਸੀ। ਵਾਹਿਗੁਰੂ ਦਾ ਪ੍ਰੇਮ ਅਸਾਂ ਲਈ ਇੱਕ ਵਾਕ ਹੈ, ਇੱਕ ਫਿਕਰਾ ਹੈ, ਇੱਕ ਗੱਲ ਹੈ। ਵਾਹਿਗੁਰੂ ਸਾਡੇ ਕੰਨੀਂ ਸੋ ਪਈ ਹੈ। ਅਸੀਂ ਪਿਆਰ ਕਰੀਏ ਤਾਂ ਅਸੀਂ ਪਰਮ ਪਦ ਪਾਈਏ। ਇਸ ਗੱਲ ਵੀ ਅਸਾਂ ਜਾਣੀ ਹੈ। ਕਦੇ-ਕਦੇ ਅਸੀਂ ਅਰਦਾਸ ਤੇ ਪਾਠ ਵੀ ਕਰਦੇ ਹਾਂ, ਪਰ ਜੋ ਵਾਹਿਗੁਰੂ ਪ੍ਰੇਮ ਆਪ ਨੂੰ ਸੀ, ਉਸ ਨੂੰ ਅਸੀਂ ਨਹੀਂ ਸਮਝਦੇ। ਕਿੰਨਾ ਜ਼ੋਰ ਲਾਈਏ ਤਾਂ ਵੀ ਅਸੀਂ ਉਸ ਦਾ ਪੂਰਾ ਅਨੁਭਵ ਨਹੀਂ ਕਰ ਸਕਦੇ। ਜਿਵੇਂ ਅਸੀਂ ਸੂਰਜ ਵੇਖਦੇ ਹਾਂ, ਆਪ ਨੂੰ ਰੱਬੀ ਇਉਂ ਸਮਰਥਕ ਸੀ, ਜਿਵੇਂ ਮਾਤਾ ਨੂੰ ਬਾਲ ਨਾਲ ਪਿਆਰ ਹੈ, ਜਿਵੇਂ ਬੱਚੇ ਨੂੰ ਮਾਤਾ ਦੀ ਲਿਵ ਹੈ, ਜਿਵੇਂ ਲੋਭੀ ਨੂੰ ਧਨ ਦਾ ਪਿਆਰ ਹੈ, ਜਿਵੇਂ ਇਸਤਰੀ ਨੂੰ ਪਤੀ ਦੀ ਖਿੱਚ ਹੈ, ਜਿਵੇਂ ਚੁੰਬਕ ਨੂੰ ਲੋਹੇ ਦੀ ਧੂਹ ਹੈ, ਜਿਵੇਂ ਤਿਵੇਂ ਨਹੀਂ, ਇਸ ਦੇ ਕਿਤੇ ਵੱਧ ਆਪ ਨੂੰ ਆਪਣੇ ਪ੍ਰੀਤਮ ਵਾਹਿਗੁਰੂ ਦਾ ਪਿਆਰ ਸੀ। ਦਰਸ਼ਨ ਸ਼ਾਸਤਰਾਂ ਤੇ ਵੇਦਾਂ ਦੇ ਫਲਸਫੇ ਵਾਲੇ ਯੁਕਤੀਆਂ ਦੇ ਦਲੀਲਾਂ ਨਾਲ ਰੱਬ ਹੈ ਸਿੱਧ ਕਰਦੇ ਹਨ। ਕੁਦਰਤ ਦੇ ਪ੍ਰੇਮੀ ਕਾਦਰ ਦੇ ਲੱਛਣਾਂ ਤੋਂ ਪਛਾਣ ਕਰਦੇ ਹਨ। ਯੋਗੀ ਮਨ ਧਿਆਨ ਟਿਕਾ ਕੇ ਇਕਾਗਰਤਾ ਵਿੱਚ ਉਸ ਦਾ ਪ੍ਰਭਾਵ ਅਨੁਭਵ ਕਰਦਾ ਤਾਂ ਯਤਨ ਲਾਉਂਦੇ ਹਨ। ਭਗਤ ਜਨ ਆਪਣੇ ਆਪ ਵਿੱਚ ਭਗਤੀ ਭਾਵ ਪੈਦਾ ਕਰਕੇ ਜਸ ਗਾਉਂਦੇ ਹਨ, ਜੋ ਜਸ ਗਾਉਂਦਿਆਂ ਰਸ ਉਪਜੇ ਤੇ ਦਾਤਾ ਮਿਲੇ। ਪਰ ਗੁਰੂ ਨਾਨਕ ਦੇਵ ਜੀ ਵਾਹਿਗੁਰੂ ਨੂੰ ਸਮਰਥਕ ਵੇਖਦੇ ਸੀ। ਉਹਨਾਂ ਨੂੰ ਰੱਬ ਇੱਕ ਲੁਕੀ ਹੋਈ ਪਰ ਜਾਣ ਕੇ ਯੋਗ ਗੱਲ ਨਹੀਂ ਸੀ। ਰੱਬ ਹੈ ਨਿਰਾ ਮੰਨ ਲੈਣ ਵਾਲਾ ਰੰਗ ਨਹੀਂ ਸੀ। ਉਹਨਾਂ ਨੂੰ ਵਾਹਿਗੁਰੂ ਹੈ ਇੱਕ ਅਹਿਲ ਅਡਿੱਗ, ਇੱਕ ਸੱਚ, ਸਮਰਥਕ ਸੱਚ, ਇੱਕ ਪਰਤੱਖ ਦਰਸ਼ਨ ਸੀ ਤੇ ਉਸ ਦੇ ਨਾਲ ਅਮਿਤ ਪਿਆਰ ਸੀ, ਜਿਸ ਦੀ ਉਪਮਾ ਜਗਤ ਵਿੱਚ ਨਹੀਂ ਹੈ। ਇਸ ਤਰ੍ਹਾਂ ਦੀ ਸੀ ਕਿ ਉਹਨਾਂ ਉਸ ਬਿਨਾਂ ਰਹਿਣਾ ਹੀ ਨਹੀਂ ਸੀ ਸਕਦਾ। ਉਹਨਾਂ ਦਾ ਅਸਲੀ ਰੰਗ, ਅੰਦਰਲੇ ਦਾ ਅਸਲੀ ਲਗਾਓ ਵਾਹਿਗੁਰੂ ਪ੍ਰੇਮ ਸੀ। ਹੋਰ ਜੋ ਕੁਛ ਉਹ ਕਰਦੇ ਸੀ, ਉਹ ਓਪਰਾ ਸੀ। ਓਪਰਾ ਕੰਮ ਓਪਰੇ ਦਿਲੋਂ ਉਪਰਾਂਤ ਨਾਲ ਹੀ ਨਿਭ ਜਾਂਦਾ ਸੀ, ਕਿਉਂਕਿ ਅੰਦਰਲੀ ਦਿੱਖ ਸ਼ਕਤੀ ਵਾਲੇ ਦੀ ਉਪਰਾਂਤ ਨਾਲ ਵੀ ਕੀਤੀ ਕਰਨੀ ਸਾਡੇ ਸਾਰੀ ਲਗਨ ਨਾਲ ਕੀਤੇ ਕੰਮਾਂ ਤੋਂ ਵਧੀਕ ਚੰਗੀ ਨਿਭਦੀ ਹੈ। ਜਿਵੇਂ ਸਾਨੂੰ ਜੋ ਦਿਸਦਾ ਹੈ, ਮਿੱਠਾ ਲੱਗਦਾ ਹੈ ਤੇ ਦਿਸਦਾ ਓਪਰਾ ਲੱਗਦਾ ਹੈ, ਭਾਵੇਂ ਅਸੀਂ ਨਾ ਦਿਸਦੇ ਦੇ ਜਗਿਆਸੂ ਵੀ ਹੋਈਏ, ਪਰ ਉਸ ਵਿੱਚ ਉਹ ਲਗਨ ਨਹੀਂ ਬੈਠਦੀ ਜੋ ਦਿਸਦੇ ਪਦਾਰਥਾਂ ਤੇ ਪੁਰਖਾਂ ਵਿੱਚ ਬੈਠਦੀ ਹੈ। ਤਿਵੇਂ ਆਪ ਨੂੰ ਵਾਹਿਗੁਰੂ ਤਾਂ ਸਾਡੇ ਦਿਸਦੇ ਵਾਂਗੂੰ ਦਿਸਦਾ ਸੀ। ਸਾਡਾ ਦਿਸਦਾ ਜਗਤ ਤੇ ਇਸ ਦੀਆਂ ਮੋਹਰ ਨਾਰਨੀਆਂ ਮੂਰਤਾਂ ਓਪਰੀਆਂ ਦਿਸਦੀਆਂ ਸਨ। ਰਹਿੰਦੇ ਇਸ ਵਿੱਚ ਸਨ, ਤੁਰਦੇ ਇਸ ਵਿੱਚ ਸਨ, ਵਰਤਦੇ ਇਸ ਵਿੱਚ ਸਨ। ਇਸ ਦਾ ਉਧਾਰ ਕਰਨਾ ਚਾਹੁੰਦੇ ਸਨ, ਪਰ ਇਸ ਦੀ ਬਿਰਤੀ ਨੂੰ ਖਚਿਤ ਨਹੀਂ ਸਨ ਰੱਖਦੇ। ਉਹਨਾਂ ਦਾ ਵਾਹਿਗੁਰੂ ਵਿਸ਼ਵਾਸ ਬੇਨਜ਼ੀਰ ਗੱਲ ਹੈ। ਉਹਨਾਂ ਦਾ ਵਾਹਿਗੁਰੂ ਪ੍ਰੇਮ ਅਦੁੱਤੀ ਮਾਜਰਾ ਹੈ, ਜਿਸ ਦੀ ਮਿਸਾਲ ਜਗਤ ਦੇ ਇਤਿਹਾਸ ਵਿੱਚ ਨਹੀਂ ਮਿਲਦੀ। ਉਹਨਾਂ ਦਾ ਵਾਹਿਗੁਰੂ ਵਿਸ਼ਵਾਸ, ਵਾਹਿਗੁਰੂ ਪ੍ਰੇਮ ਉਹਨਾਂ ਦੀ ਬਾਣੀ ਤੋਂ ਐਸਾ ਅਨੋਖਾ ਤੇ ਦ੍ਰਿੜ ਸਾਬਤ ਹੁੰਦਾ ਹੈ ਕਿ ਕਿਸੇ ਸੰਸੇ ਦੀ ਗੱਲ ਬਾਕੀ ਨਹੀਂ ਰਹਿੰਦੀ। ਇਸ ਲਗਾਤਾਰ ਪਰਤੱਖ ਰੱਬੀ ਲਗਾਓ ਵਿੱਚ ਉਹ ਰਹਿੰਦੇ ਸਨ।
ਇਸ ਇੱਕ ਰਸੀਏ ਰਸ ਵਿੱਚ ਉਹ ਵਰਤਦੇ ਸਨ। ਇਹ ਸਮਰੱਥ ਨਜ਼ਾਰਾ ਉਹਨਾਂ ਦੇ ਜੀਵਨ ਨਾਲ ਇਕਰੂਪ ਹੋ ਕੇ ਪਰੋਤਾ ਪਿਆ ਸੀ। ਉਹ ਇਸ ਵਿੱਚ ਸਨ ਤੇ ਇਹ ਉਹਨਾਂ ਵਿੱਚ ਸੀ। ਉਹ ਪੁੱਤਰ ਰਵੀਆ ਰੂਪ ਰੰਗ ਜੋ ਲਿਖਿਆ ਹੈ, ਸੋ ਸਾਈਂ ਤੇ ਗੁਰੂ ਨਾਨਕ ਦਾ ਮੇਲ ਸੀ। ਉਹਨਾਂ ਦਾ ਸਾਈਂ ਪ੍ਰੇਮ ਤੇ ਸਾਈਂ ਵਿੱਚ ਲਗਨ, ਸਾਈਂ ਨਾਲ ਇਕਮਿਕਤਾ ਸੀ। ਉਹਨਾਂ ਦਾ ਸਾਈਂ ਵਸਦਾ ਸੀ। ਉਹ ਸਾਈਂ ਵਿੱਚ ਵਿਚਰਦੇ ਸਨ, ਚਾਹੇ ਹੁਣ ਦੁਨੀਆ ਤੋਂ ਪਹਿਲੀ ਉਦਾਸੀ ਨਹੀਂ ਸੀ। ਕੰਮ ਕਾਜ ਕਰਦੇ ਸਨ, ਪਰ ਕੰਮ ਕਾਜ ਕਰਦੇ ਉਹ ਫਸੇ ਹੋਏ ਨਜ਼ਰ ਨਹੀਂ ਸਨ ਪੈਂਦੇ। ਰੱਬੀ ਲਗਨ ਜਿਵੇਂ ਉਹ ਉਵੇਂ ਸੀ। ਜਗਤ ਤੋਂ ਉਦਾਸੀ ਦੇ ਹੁਲਾਰੇ ਇਉਂ ਲੱਗਦੇ ਸਨ ਕਿ ਇਹ ਕੋਈ ਮੋਹਰ ਹਾਰ ਅਸਰ ਉਹਨਾਂ ਤੇ ਨਹੀਂ ਸਨ ਪੈਣ ਦਿੰਦੇ, ਪਰ ਹੁਣ ਦਾਇਆ ਤੇ ਦਇਆ ਦੇ ਹੁਲਾਰੇ ਉੱਠਦੇ ਸੀ। ਬਹੁਤ ਵਾਰੀ ਸਾਰੇ ਜਗਤ ਨੂੰ ਆਪਣੇ ਵਾਂਗੂੰ ਵਾਹਿਗੁਰੂ ਪ੍ਰੇਮ ਵਿੱਚ ਰੰਗ ਕੇ ਸੁਖੀ ਕਰ ਦੇਣ ਦੇ ਤਰੰਗ ਉੱਠਦੇ ਸਨ। ਕਈ ਬੰਦੇ ਤਾਂ ਇਸੇ ਰੰਗਣ ਵਿੱਚ ਰੰਗੀਜ ਚੁੱਕੇ ਸਨ, ਪਰ ਹੁਣ ਜਗਤਾਰ ਵੱਲੋਂ ਜਗਤ ਰੱਖਿਆ ਦੇ ਤਰੰਗ ਉੱਠਦੇ ਸੀ। ਇਸ ਕਰਕੇ ਅਨੇਕਾਂ ਵਾਰ ਸਾਰੀ ਸਾਰੀ ਰਾਤ ਚੁੱਪਚਾਪ ਬਨਾਂ ਵਿੱਚ ਬੈਠੇ ਰਹਿੰਦੇ ਸਨ। ਉਡੀਕ ਕਰੋ ਤੇ ਵੇਖੋ ਕਿ ਖੇੜਾ ਖਿੜਦਾ ਹੈ। ਗੱਲ ਕੀ, ਸਾਰੇ ਹੀ ਡੁੱਬ ਜਾਣ ਵਾਲੇ ਖਿਆਲ ਵਿੱਚ ਪੈ ਜਾਂਦੇ ਸਨ। ਪਰ ਇੱਕ ਬੇਬੇ ਦਾ ਨਿਸ਼ਚਾ ਅਹਿਲ ਸੀ। ਉਸ ਨੂੰ ਕੋਈ ਯਕੀਨ ਸੀ ਕਰਾ ਸਕਦਾ ਕਿ ਤਾਰਨਹਾਰ ਸੀ ਡੁੱਬ ਗਏ ਹਨ। ਮਰਦਾਨਾ ਆਪਣੇ ਪਿਆਰ ਸੁਆਮੀ ਦੇ ਪ੍ਰੇਮ ਵਿੱਚ ਵੇਈਂ ਦੇ ਕਿਨਾਰੇ ਘੁੰਮਦਾ, ਕੀਰਤਨ ਕਰਦਾ ਤੇ ਬਿਹਰੋਂ ਦੇ ਸ਼ਬਦ ਗਾਉਂਦਾ ਫਿਰਦਾ ਸੀ। ਸਤਸੰਗੀ ਪ੍ਰੇਮੀ ਬਣਾਂ ਵਿੱਚ ਉਦਾਸ ਫਿਰਦੇ ਬਾਣੀ ਗਾਉਂਦੇ ਸਨ। 3 ਦਿਨ ਇਸ ਤਰ੍ਹਾਂ ਬੀਤ ਗਏ, ਪਰ ਅੱਜ ਤੱਕ ਜਗਤ ਰੱਖਿਆ ਸੀ ਕੋਈ ਸੂਹ ਨਾ ਪਾਈ। ਇੱਕ ਦਿਨ ਦੁਪਹਿਰ ਰਾਤ ਰਹਿੰਦੀ ਉੱਠ ਕੇ ਆਪ ਵੇਈਂ ਨੂੰ ਗਏ, ਕਿਨਾਰੇ ਅੱਪੜ ਕੇ ਕੱਪੜੇ ਉਤਾਰੇ ਤੇ ਖਿਦਮਤਗਾਰ ਨੂੰ ਦਿੱਤੇ। ਆਪ ਦਰਿਆ ਵਿੱਚ ਵੜੇ। ਥੋੜ੍ਹਾ ਚਿਰ ਦਾਸ ਨੂੰ ਵੇਈਂ ਵਿੱਚ ਨਹਾਉਂਦੇ ਤੇ ਤੁਰਦੇ ਦਿਸੇ, ਪਰ ਫੇਰ ਨਜ਼ਰੋਂ ਦਿਸਣੋਂ ਰਹਿ ਗਏ। ਉਹ ਆਦਮੀ ਸੂਰਜ ਚੜ੍ਹੇ ਤੱਕ ਬੈਠਾ ਰਿਹਾ। ਅੰਤ ਨਿਰਾਸ਼ ਹੋ ਕੇ ਮੁੜ ਆਇਆ ਤੇ ਖਾਨ ਨੂੰ ਖ਼ਬਰ ਕੀਤੀ। ਉੱਧਰੋਂ ਘਰਦਿਆਂ ਨੂੰ ਖ਼ਬਰ ਹੋਈ। ਸਾਰੇ ਵੇਈਂ ਦੇ ਆਏ। ਇੰਨੇ ਨੂੰ ਨਵਾਬ ਵੀ ਘੋੜੇ ਤੇ ਚੜ੍ਹ ਕੇ ਆਇਆ। ਮਲਾਹ ਬੁਲਾਏ। ਨਦੀ ਵਿੱਚ ਬੜੀ ਟੋਲ ਕੀਤੀ। 2-4 ਮੀਲ ਹੇਠਾਂ ਤੱਕ ਗਏ, ਪਰ ਕੁਝ ਪਤਾ ਨਹੀਂ ਲੱਗਾ। ਆਖਰ ਇਹ ਸਮਝ ਕੇ ਨਦੀ ਵਿੱਚ ਡੁੱਬ ਕੇ ਰੁੜ੍ਹ ਗਏ ਹਨ, ਸਾਰੇ ਦਿਲਗੀਰ ਹੋ ਕੇ ਘਰੀਂ ਆ ਗਏ। ਜੈ ਰਾਮ ਜੀ ਲੱਗੇ ਤਲਵੰਡੀ ਖ਼ਬਰਾਂ ਘੱਲਣ, ਪਰ ਬੇਬੇ ਨਾਨਕੀ ਨੇ ਘੋਲਿਆ ਕੇ ਆਖਿਆ, "ਮੇਰਾ ਵੀਰ ਰੱਬੀ ਨੂਰ ਹੈ, ਉਸ ਨੂੰ ਕਿਹੜਾ ਦਰਿਆ ਡੋਬਣ ਵਾਲਾ ਹੈ? ਜਿਸ ਦੇ ਚਾਨਣੇ ਸਭ ਨੂੰ ਚਾਨਣਾ ਹੁੰਦਾ ਹੈ, ਉਸ ਨੂੰ ਕੌਣ ਹਨੇਰੇ ਵਿੱਚ ਪਾ ਸਕਦਾ ਹੈ? ਇਹ ਕੋਈ ਕੌਤਕ ਹੈ ਤੇ ਪਿਛਲਿਆਂ ਤੋਂ ਵੱਡਾ ਕੌਤਕ ਹੈ।"
ਉਡੀਕ ਕਰੋ ਤੇ ਵੇਖੋ ਕਿ ਖੇੜਾ ਖਿੜਦਾ ਹੈ। ਗੱਲ ਕੀ, ਸਾਰੇ ਹੀ ਡੁੱਬ ਜਾਣ ਵਾਲੇ ਖਿਆਲ ਵਿੱਚ ਪੈ ਜਾਂਦੇ ਸਨ, ਪਰ ਇੱਕ ਬੇਬੇ ਦਾ ਨਿਸ਼ਚਾ ਅਹਿਲ ਸੀ। ਉਸ ਨੂੰ ਕੋਈ ਯਕੀਨ ਨਹੀਂ ਸੀ ਕਰਾ ਸਕਦਾ ਕਿ ਤਾਰਨਹਾਰ ਜੀ ਡੁੱਬ ਗਏ ਹਨ। ਮਰਦਾਨਾ ਆਪਣੇ ਸੁਆਮੀ ਦੇ ਪ੍ਰੇਮ ਵਿੱਚ ਵੇਈਂ ਦੇ ਕਿਨਾਰੇ ਘੁੰਮਦਾ, ਕੀਰਤਨ ਕਰਦਾ ਤੇ ਬਿਰਹੋਂ ਦੇ ਸ਼ਬਦ ਗਾਉਂਦਾ ਸੀ। ਸਤਸੰਗੀ ਪ੍ਰੇਮੀ ਬਣਾਂ ਵਿੱਚ ਉਦਾਸ ਫਿਰਦੇ, ਬਾਣੀ ਗਾਉਂਦੇ। 3 ਦਿਨ ਇਸ ਤਰ੍ਹਾਂ ਬੀਤ ਗਏ, ਪਰ ਅੱਜ ਤੱਕ ਜਗਤ ਰੱਖਿਆ ਜੀ ਦੀ ਕੋਈ ਸੂਹ ਨਾ ਪਾਈ। ਉਧਰ ਜੋ ਉਹਨਾਂ ਨਾਲ ਵਰਤੀ ਸੋ ਵਰਤਣ ਨਹੀਂ ਹੋ ਸਕਦੀ ਕਿ ਇਹ 3 ਦਿਨ ਉਹਨਾਂ ਨੇ ਉੱਥੇ ਲੰਘ ਗਏ ਤੇ ਉਸ ਨੂੰ ਅਸੀਂ ਦਿਨ ਨਹੀਂ ਕਹਿ ਸਕਦੇ, ਕਿਉਂਕਿ ਉਸ ਦਾ ਦੇਸ਼ ਹੈ ਨਾ ਕਾਲ। ਸਾਡੇ 3 ਦਿਨ ਉਹਨਾਂ ਦੇ ਅਕਾਲ ਦੇ ਆਦੇਸ਼ ਟਿਕਾਣੇ ਲੰਘੇ, ਜਿੱਥੇ ਨਾ ਬੋਲੀ ਹੈ ਨਾ ਸੁਣਨਾ, ਜਿੱਥੇ ਨਾ ਮੈਂ ਹੈ ਤੇ ਨਾ ਤੂੰ, ਪਰ ਜਿੱਥੇ ਆਦੇਸ਼ ਅਕਾਲ ਰੰਗ ਵਿੱਚ ਕਿਸੇ ਹੋਰ ਸੰਪੂਰਨ ਰੰਗ ਵਿੱਚ ਸਭ ਕੁਝ ਹੈ, ਪਰ ਦਿਵਯ ਨੂਰ ਨਾਲ ਤੇ ਦਿਵਯ ਚਾਨਣੇ ਨਾਲ ਹੈ। ਇੱਥੇ ਅਨੇਕਤਾ ਹੈ, ਰੂਪ ਹੈ ਤੇ ਨਾਉ ਹੈ। ਇੱਥੇ ਏਕਤਾ ਹੈ ਤੇ ਕੁਛ ਜੋ ਮੂਲ ਹੈ, ਉਸ ਦਾ ਨਾਉ, ਰੂਪ, ਰੰਗ ਕੁਛ ਕਿਹਾ ਨਹੀਂ ਜਾਂਦਾ। ਉਹ ਹੈ ਬਸ ਸਬਰ ਚੇਤਨਾ ਉੱਥੇ ਹੈ, ਸਰਬ ਪ੍ਰੇਮ ਉੱਥੇ ਹੈ, ਸਰਬ ਆਨੰਦ ਉੱਥੇ ਹੈ, ਪਰ ਹੈ ਹੈ ਦੇ ਰੂਪ, ਜਿਸ ਰੂਪ ਵਿੱਚ ਉਹ ਬਾਣੀ ਨਾਲ ਨਹੀਂ ਕਿਹਾ ਜਾਂਦਾ, ਕੰਨਾਂ ਨਾਲ ਸੁਣਿਆ ਨਹੀਂ ਜਾਂਦਾ, ਮਨ ਨਾਲ ਸਮਝਿਆ ਨਹੀਂ ਜਾਂਦਾ। ਉੱਥੋਂ ਦਾ ਕੁਛ ਜੋ ਕੁਛ ਹੈ, ਉਹ ਅਗੰਮ ਹੈ, ਅਗੋਚਰ ਹੈ, ਪਰ ਹੈ ਜ਼ਰੂਰ। ਤੇ ਉਹ ਜਿਵੇਂ ਆਪ ਆਦੇਸ਼ ਅਕਾਲ ਹੈ, ਉੱਥੋਂ ਜੋ ਕੁਛ ਹੁੰਦਾ ਹੈ, ਉਹ ਵੀ ਆਦੇਸ਼ ਅਕਾਲ ਹੈ। ਉਹ ਹੈ ਤੇ ਉੱਥੋਂ ਦੀ ਹੋਂਦ ਦੋਵੇਂ ਕਹੇ ਨਹੀਂ ਜਾ ਸਕਦੇ। ਉਹ ਆਪ ਸੰਪੂਰਨ ਹੈ ਤੇ ਜੋ ਕੁਛ ਕਰਦਾ ਹੈ ਸੰਪੂਰਨ ਹੈ। ਆਪ ਪਾਰਬ੍ਰਹਮ ਹੈ ਤੇ ਕੁਛ ਕਰਦਾ ਹੈ ਸਾਡੀ ਸਮਝ ਤੋਂ ਪਾਰ ਹੈ। ਫਿਰ ਜੋ ਜਗਤ ਰੱਖਿਅਕ ਨਾਲ ਉੱਥੇ ਵਰਤੀ, ਉਹ ਜਾਣੇ, ਪਰ ਸਾਡੀ ਸਮਝ ਗੋਚਰਾ ਕਰਨ ਲਈ ਸਾਡੀ ਬੋਲੀ ਤੇ ਸਾਡੇ ਤਰੀਕੇ ਵਿੱਚ ਸਾਡੇ ਸਮਾਨ ਤੇ ਵਾਂਗੂ ਜੋ ਕਿਹਾ ਜਾ ਸਕਦਾ ਹੈ, ਸਤਿਗੁਰੂ ਜੀ ਨੇ ਆਪਣੇ ਮੁਖਾਰਬਿੰਦੂ ਇਉਂ ਦੱਸਿਆ ਹੈ। ਹਉ ਢਾਢੀ ਵਿਕਾਰ ਕਾਰ ਲਾਈਏ, ਰਾਤ ਦੇਹ ਕੇ ਵਾਰ ਧਰੋ ਫਰਮਾਈਏ, ਢਾਢੀ ਸੱਚੇ ਮਹਿਲ ਖੈਮਤ ਬੁਲਾਈਏ, ਸੱਚੀ ਸਿਫਤ ਸਲਾਹ ਕਪੜਾ ਪਾਈਏ, ਸੱਚਾ ਅੰਮ੍ਰਿਤ ਨਾਲ ਭੋਜਨ ਆਇਆ, ਗੁਰਮਤਿ ਖਾਧਾ ਰਜ ਤਿਨ ਸੁਖ ਪਾਇਆ, ਢਾਢੀ ਕਰੇ ਪਸਾਉ ਸ਼ਬਦ ਵਸਾਇਆ, ਨਾਨਕ ਸੱਚ ਸਲਾਹੀ ਪੂਰਾ ਪਾਇਆ। ਸਤ ਜਨਮ ਸਾਖੀ ਨੇ ਸਾਡੀ ਸਮਝ ਗੋਚਰਾ ਕਰਨੇ ਲਈ ਇਉਂ ਦੱਸਿਆ ਕਿ ਅਰਸ਼ਾਂ ਤੇ ਕੋਈ ਨੂਰ ਆਏ ਤੇ ਗੁਰੂ ਜੀ ਦੇ ਆਤਮਾ ਨੂੰ ਵਾਹਿਗੁਰੂ ਦੇ ਦੇਸ਼ ਲੈ ਗਏ।
ਜਿਤ ਤਰ ਦੇਵੀ ਤਰ ਅਵਤਾਰ ਪੀਰ ਪੈਗੰਬਰ ਖੜੇ ਸਿਰ ਝੁਕਾਉਂਦੇ ਹਨ। ਉਹ ਦਰਗਾਹੇ ਧੁਰ ਅੰਦਰ ਸੱਚੇ ਪੁਰਖ ਦੇ ਪਾਸ ਲੈ ਗਏ ਤਾਂ ਅੰਮ੍ਰਿਤ ਦਾ ਕਟੋਰਾ ਭਰ ਆਗਿਆ ਨਾਲ ਮਿਲਿਆ। ਹੁਕਮ ਹੋਇਆ, ਨਾਨਕ, ਇਹ ਅੰਮ੍ਰਿਤ ਮੇਰੇ ਨਾਮ ਦਾ ਪਿਆਲਾ ਹੈ, ਤੂੰ ਪੀਓ। ਤਬ ਗੁਰੂ ਨਾਨਕ ਤਸਲੀਮ ਕੀਤੀ, ਪਿਆਲਾ ਪੀਤਾ, ਸਾਹਿਬ ਮਿਹਰਬਾਨ ਹੋਇਆ। ਨਾਨਕ, ਮੈਂ ਤੇਰੇ ਨਾਲ ਹਾਂ, ਮੈਂ ਤੇਰੇ ਤਾਈਂ ਨਿਹਾਲ ਕੀਆ ਹਾਂ, ਅਰ ਜੋ ਤੇਰਾ ਨਾਉ ਲੇਵੇਗਾ ਸੋ ਸਭ ਮੈਂ ਨਿਹਾਲ ਕੀਤੇ ਹਨ। ਤੂੰ ਜਾ ਕਰ ਮੇਰਾ ਨਾਮ ਜਪ ਅਰ ਲੋਕਾਂ ਨੂੰ ਵੀ ਜਪਾ ਔਰ ਸੰਸਾਰ ਦੀ ਨਿਰਲੇਪ ਰਹਿ, ਨਾਮ ਦਾਨ ਇਸ਼ਨਾਨ ਸੇਵਾ ਸਿਮਰਨ ਵਿੱਚ ਰਹਿ। ਮੈਂ ਤੇਰੇ ਤਾਈਂ ਆਪਣਾ ਨਾਮ ਦਿਆ ਹੈ, ਤੂੰ ਇਹ ਕਿਰਤ ਕਰ। ਤਦ ਗੁਰੂ ਜੀ ਮੱਥਾ ਟੇਕਿਆ ਤੇ ਖੜੇ ਹੋਏ ਇਹ ਸਿਫਤ ਮਹਾਰਾਜ ਦੀ ਗਾਵੇ। ਤਦ ਫਿਰ ਸੱਚੇ ਪੁਰਖ ਤੋਂ ਆਗਿਆ ਆਈ, ਹੁਕਮ ਹੋਇਆ, ਨਾਨਕ, ਜਿਸ ਉੱਪਰ ਤੇਰੀ ਨਦਰ ਤਿਸ ਉੱਪਰ ਮੇਰੀ ਨਦਰ, ਜਿਸ ਉੱਪਰ ਤੇਰਾ ਕਰਮ ਤਿਸ ਉੱਪਰ ਮੇਰਾ ਕਰਮ। ਮੇਰਾ ਨਾਉ ਪਾਰ ਬ੍ਰਹਮ ਪਰਮੇਸ਼ਰ, ਮੇਰਾ ਨਾਉ ਗੁਰੂ ਪਰਮੇਸ਼ਰ। ਤਬ ਗੁਰੂ ਨਾਨਕ ਪੈਰੀ ਪਾਇਆ, ਸਰੋਪਾ ਦਰਗੋਹ ਬਾਬੇ ਨੂੰ ਮਿਲਿਆ। ਤਦ ਗੁਰੂ ਜੀ ਨੇ ਬੜੀ ਨਿਮਰਤਾ ਨਾਲ ਇਹ ਗਾਇਆ। ਤੂੰ ਦਰਿਆਉ ਦਾਨਾ ਬੀਨਾ, ਮੈਂ ਮਛਲੀ ਕੈਸੇ ਅੰਤ ਲਹਾ। ਜਹ ਜਹ ਦੇਖਾ ਤਹ ਤਹ ਤੂੰ ਹੈ, ਤੁਝ ਤੇ ਨਿਕਸੀ ਫੁੱਟ ਮਰਾ। ਨਾ ਜਾਣਾ ਮੇਰੇ ਨਾ ਜਾਣਾ ਜਾਲੀ, ਜਾਂ ਜੁਖ ਲਾਗੇ ਤਾਂ ਸੋ ਸਮਾਲੀ। ਰਹਾਉ। ਤੂੰ ਭਰਪੂਰ ਜਾਣਿਆ ਮੈਂ ਦੂਰ, ਜੋ ਕੁਛ ਕਰੇ ਸੋ ਤੇਰੇ ਹਦੂਰ। ਤੂੰ ਦੇਖੇ ਹਉ ਮੁਕਰ ਪਾਉ, ਤੇਰੇ ਕੰਮ ਨ ਤੇਰੇ ਨਾਉ। ਜੇਤਾ ਤੇਤਾ ਹੋਉ ਖਾਉ, ਬਿਆ ਦਰ ਨਾਹੀ ਕੇ ਦਰ ਜਾਉ। ਨਾਨਕ ਏਕ ਅਰਦਾਸ, ਜਿਉ ਪਿੰਡ ਸਭ ਤੇਰੇ ਪਾਸ। ਆਪੇ ਨੇੜੇ ਦੂਰ ਆਪੇ ਹੀ ਆਪੇ ਮੰਝ ਭਿਆਨੋ। ਆਪੇ ਵੇਖੇ ਸੁਣ ਆਪੇ ਹੀ ਕੁਦਰਤ ਕਰੇ ਜਹਾਨੋ। ਜੋ ਤਿਸ ਭਾਵੇ ਨਾਨਕਾ ਹੁਕਮ ਸੋਈ ਪਰਵਾਨੋ। ਪੁਰਾਤਨ ਜਨਮ ਸਾਖੀ ਵਿੱਚ ਲਿਖਿਆ ਹੈ ਕਿ ਆਰਤੀ ਵਾਲਾ ਸ਼ਬਦ ਗਗਨ ਮੈਂ ਥਾਲ।